ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਵਿਸਾਖੀ ਦਾ ਸ਼ੁਭ ਦਿਹਾੜਾ ਹੈ। ਅੱਜ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖ ਪੰਥ ਦੀ ਸਾਜਨਾ ਕੀਤੀ ਸੀ, ਪੰਜ ਪਿਆਰਿਆਂ ਨੂੰ ਸਾਜਿਆ ਸੀ। ਸੋ ਕੁਰਾਲੀ ਸ਼ਹਿਰ ਦੇ ਵਿੱਚ ਗੁਰਦੁਆਰਾ ਸ੍ਰੀ ਹਰਗੋਬਿੰਦਗੜ੍ਹ ਸਾਹਿਬ, ਮੋਰਿੰਡਾ ਰੋਡ, ਕੁਰਾਲੀ ਤੇ ਅੱਜ ਇੱਥੇ ਵੀ ਵਿਸਾਖੀ ਦਾ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਇੱਥੇ ਕੀਰਤਨ ਚੱਲ ਰਿਹਾ ਹੈ, ਲੰਗਰ ਚੱਲ ਰਹੇ ਨੇ। ਆਪਾਂ ਸੰਗਤਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਆਓ ਫਿਰ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਜਾਣਕਾਰੀ।
ਲਿਖਾਇਆ, ਜਮ ਕੇ ਪਟੇ ਲਿਖਾਇਆ, ਜਮ ਕੇ ਪਟੇ ਲਿਖਾਇਆ, ਜਮ ਕੇ ਪਟੇ ਲਿਖਾਇਆ। ਕਹੋ ਕਬੀਰ ਜਨ ਭਏ ਖਾਲਸੇ, ਕਹੋ ਕਬੀਰ ਜਨ ਭਏ ਖਾਲਸੇ। ਪ੍ਰੇਮ ਭਗਤ ਜਿਹ ਜਾਨੀ, ਪ੍ਰੇਮ ਭਗਤ ਜਿਹ ਜਾਨੀ। ਕਹੋ ਕਬੀਰ ਜਨ ਭਏ ਖਾਲਸੇ, ਕਹੋ ਕਬੀਰ ਜਨ ਭਏ ਖਾਲਸੇ। ਭਗਤ ਨਾਰਦੀ ਹਿਰਦੈ ਨ ਆਈ, ਭਗਤ ਨਾਰਦੀ ਹਿਰਦੈ ਨ ਆਈ, ਕਾਛ ਪੂਛ ਨ ਦੀਨਾ। ਰਾਗ ਰਾਗਨੀ ਡਿੱਬ ਹੋਏ ਬੈਠਾ, ਰਾਗ ਰਾਗਨੀ ਡਿੱਬ ਹੋਏ ਬੈਠਾ, ਉਨ ਹਰ ਹਰ ਪਹਿ ਕਿਆ ਲੀਨਾ, ਉਨ ਹਰ ਪਹਿ ਕਿਆ ਲੀਨਾ, ਉਨ ਹਰ ਪਹਿ ਕਿਆ ਲੀਨਾ, ਉਨ ਹਰ ਪਹਿ ਕਿਆ ਲੀਨਾ। ਕਹੋ ਕਬੀਰ ਜਨ ਭਏ ਖਾਲਸੇ, ਕਹੋ ਕਬੀਰ ਜਨ ਭਏ ਖਾਲਸੇ।
ਪ੍ਰੇਮ ਭਗਤ ਜਿਹ ਜਾਨੀ, ਪ੍ਰੇਮ ਭਗਤ ਜਿਹ ਜਾਨੀ। ਕਹੋ ਕਬੀਰ ਜਨ ਭਏ ਖਾਲਸੇ, ਕਹੋ ਕਬੀਰ ਜਨ ਭਏ ਖਾਲਸੇ। ਪਰਿਓ ਕਾਲ ਸਭੈ ਜਗ ਉਪਰ, ਪਰਿਓ ਕਾਲ ਸਭੈ ਜਗ ਉਪਰ, ਮਾਹੇ ਲਿਖੇ ਬ੍ਰਹਮ ਗਿਆਨੀ, ਮਾਹੇ ਲਿਖੇ ਬ੍ਰਹਮ ਗਿਆਨੀ। ਕਹੋ ਕਬੀਰ ਜਨ ਭਏ ਖਾਲਸੇ, ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜੇ ਜਾਨੀ, ਪ੍ਰੇਮ ਭਗਤ ਜੇ ਜਾਨੀ, ਪ੍ਰੇਮ ਭਗਤ ਜੇ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਅੱਜ ਵਿਸਾਖੀ ਦਾ ਤਿਉਹਾਰ ਹੈ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ ਵਿਸਾਖੀ ਦੀਆਂ ਜੀ।
ਜੀ। ਸੋ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਲੰਗਰ ਚੱਲ ਰਿਹਾ
ਹਾਂਜੀ, ਗੰਨੇ ਦੇ ਰਸ ਦੀ ਨੌਜਵਾਨ ਕਮੇਟੀ ਵੱਲੋਂ ਸਹਿਯੋਗ, ਗੁਰਦੁਆਰਾ ਸਾਹਿਬ ਵੱਲੋਂ ਪ੍ਰਬੰਧਕ ਵਿਸ਼ੇਸ਼ ਸਹਿਯੋਗ ਹੈ ਜੀ। ਇਹ ਸਾਨੂੰ ਗੰਨੇ ਰਸ ਦਾ ਜੀ ਗਰਮੀ ਦੇ ਮੌਕੇ ਨੂੰ ਦੇਖਦੇ ਹੋਏ ਨੌਜਵਾਨਾਂ ਵੀਰਾਂ ਨੇ, ਸਾਡੀ ਕਮੇਟੀ ਨੇ ਹਿੰਮਤ ਮਾਰੀ ਜੀ ਵੀ ਸਹਿਯੋਗ ਲਾਇਆ ਵੀ ਗੰਨੇ ਰਸ ਦਾ ਲੰਗਰ ਦਾ ਸਹਿਯੋਗ ਕੀਤਾ ਜਾਵੇ ਸੰਗਤ ਵਾਸਤੇ ਜੀ।
ਜੀ।
ਹਾਂਜੀ, ਵਿਸਾਖੀ ਦੇ ਤਿਉਹਾਰ ਦੇ ਮੌਕੇ ਨੂੰ ਰੱਖਦੇ ਹੋਏ ਵੀ ਸੰਗਤ ਦਾ ਵੱਧ ਇਕੱਠ ਹੁੰਦਾ ਏ, ਜਾਂ ਕਿ ਗਰਮੀ ਦੇ ਮੌਕੇ ਨੂੰ ਮੁੱਖ ਰੱਖਦੇ ਹੋਏ ਵੀ ਇਸ ਗੰਨੇ ਰਸ ਦਾ ਸਹਿਯੋਗ ਲਾ ਕੇ ਸੰਗਤਾਂ ਦੀ ਪਿਆਸ ਬੁਝਾਈ ਜਾਏ।
ਵਾਹ ਜੀ ਵਾਹ। ਸੋ ਰਸ ਦੇ ਵਿੱਚ ਕਾਫੀ ਕੁਝ ਪਾਇਆ ਜਾ ਰਿਹਾ, ਕੀ ਕੀ ਪਾ ਰਹੇ ਹੋ
ਗੰਨੇ ਰਸ ਦੇ ਵਿੱਚ ਇਸ ਇੱਕ ਤਾਂ ਜੀ ਆਦਾ ਪਾਉਂਦੇ ਜੀ, ਇੱਕ ਪੁਦੀਨਾ ਪਾ ਰਹੇ, ਇੱਕ ਨਿੰਬੂ ਪਾਉਂਦੀ, ਕਾਲਾ ਨਮਕ ਪਾ ਕੇ ਤਾਂ ਐਨ ਵਿਸ਼ੇਸ਼ ਚੰਗੀ ਤਰ੍ਹਾਂ ਤਿਆਰ ਕੀਤਾ ਜਾਂਦਾ ਗੰਨੇ ਰਸ ਜੀ।
ਜੀ? ਜੀ, ਧੰਨਵਾਦ ਜੀ।
ਧੰਨਵਾਦ ਜੀ।
ਇਹ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸੋ ਵਿਸਾਖੀ ਦੀਆਂ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ, ਵਧਾਈਆਂ ਜੀ।
ਤੁਹਾਨੂੰ ਮੀਡੀਆ ਨੂੰ ਵੀ, ਟੀਮ ਨੂੰ ਜੀ ਆਇਆਂ ਨੂੰ ਕਹਿੰਦੇ ਆ। ਸਾਰੇ ਜੋ ਕਵਰੇਜ ਕਰ ਰਹੇ ਆ ਨਿਸ਼ਕਾਮ ਪਿਆਰ ਵਿੱਚ, ਸਾਰੇ ਕਾ ਸਾਰੇ ਜਿੰਨੇ ਵੀ ਕਾਰਜ ਹੁੰਦੇ ਧਾਰਮਿਕ, ਤੁਸੀਂ ਪਹੁੰਚਦੇ ਆ, ਨਿਸ਼ਕਾਮ ਫ੍ਰੀ ਸੇਵਾ ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਪੂਰੇ ਦੇਸ਼ ਵਿਦੇਸ਼ ਦੇ ਵਿੱਚ ਨਾਨਕ ਨਾਮ ਲੇਵਾ ਸੰਗਤਾਂ ਅੱਜ ਖਾਲਸੇ ਦਾ ਸਾਜਨਾ ਦਿਵਸ ਮਨਾ ਰਹੀਆਂ, ਜੋ ਕਿ ਬਹੁਤ ਵੱਡੀ ਦੇਣ ਆ ਸਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ। ਵੱਡੇ ਦਸਵੇਂ ਪਾਤਸ਼ਾਹ ਨੇ ਐਡੀ ਵੱਡੀ ਕੁਰਬਾਨੀ ਕੀਤੀ ਹੈ, ਐਡਾ ਬੜਾ ਸਾਰਾ ਸਰਬੰਸ ਵਾਰ ਕੇ ਸਾਨੂੰ ਮਹਾਰਾਜ ਨੇ ਆਪਣੇ ਚਰਨਾਂ ਦੇ ਵਿੱਚ ਥਾਂ ਦਿੱਤੀ ਹੈ। ਫਿਰ ਵੀ ਆਪਣਾ ਖਾਲਸਾ ਰੂਪ ਬਣਾਇਆ, ਕੋਈ ਚੇਲੇ ਨਹੀਂ ਬਣਾਏ। ਮਹਾਰਾਜ ਕਹਿੰਦੇ ਸਾਰੀ ਸੰਗਤ ਨੂੰ ਮਹਾਰਾਜ ਨੇ ਆਪਣਾ ਰੂਪ ਬਣਾਇਆ। ਮਹਾਰਾਜ ਕਹਿੰਦੇ ਅਸੀਂ ਉਹਨਾਂ ਦੀ ਸੰਗਤ ਦੇ ਚੇਲੇ ਹਾਂ, ਪਰ ਮਹਾਰਾਜ ਐਡੀ ਬੜੀ ਨਿਮਰਤਾ ਦੀ ਸੰਗ, ਨਾਲੇ ਆਪ ਅਕਾਲ ਪੁਰਖ ਹੋਏ ਬਹੁਤ ਵੱਡੀ ਦੇਣ ਦਿੱਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਦੇਣੀਆਂ ਨਹੀਂ ਦੇ ਸਕਦੇ ਮਹਾਰਾਜ, ਸਾਰਾ ਸੰਸਾਰ ਜਗਤ ਨਹੀਂ ਦੇ ਸਕਦਾ, ਪਰ ਮਹਾਰਾਜ ਕਿਣਕਾ ਮਾਤਰ ਮਹਾਰਾਜ ਨੇ ਵੀ ਉਦਮ ਬਖਸ਼ਿਆ ਸਾਨੂੰ ਸੰਗਤਾਂ ਨੂੰ, ਕੁਰਾਲੀ ਦੀਆਂ ਸੰਗਤਾਂ, ਨੌਜਵਾਨ ਵੀਰ, ਬਜ਼ੁਰਗ, ਬੱਚੇ, ਸਾਰੇ ਪਰਿਵਾਰ, ਸਾਰੇ ਸੰਗਤਾਂ ਵਾਰਡ, ਸਾਰੇ ਵਾਰਡਾਂ ਤੋਂ ਸੰਗਤਾਂ ਆ ਰਹੀਆਂ, ਅੰਮ੍ਰਿਤ ਵੇਲੇ ਤੋਂ ਸੇਵਾ ਕਰ ਰਹੀਆਂ। ਪਰਸੋਂ ਰੋਜ਼ ਤੋਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਏ। ਅੱਜ ਅੰਮ੍ਰਿਤ ਵੇਲੇ ਤੋਂ ਕੀਰਤਨ ਦਰਬਾਰ ਸਜ ਰਹੇ ਆ। ਨੌਜਵਾਨ ਵੀਰ ਸਾਰੇ, ਜਿੱਥੇ ਨਸ਼ਿਆਂ ਦਾ ਵੱਧ ਰਿਹਾ ਰੁਝਾਨ, ਉੱਥੋਂ ਵੀ ਉੱਧਰ ਤੋਂ ਹਟ ਕੇ ਆਪਣੇ ਧਰਮ ਦੇ ਵੱਲ ਆ ਰਹੇ ਆ। ਚੰਗੇ ਮਹਾਰਾਜ ਸਾਰੇ ਦੁੱਖਾਂ ਦਾ ਹੱਲ ਕਰਦੇ ਆ, ਪਿਆਰ ਕਰਦੇ ਆ। ਸਾਰੀ ਮਾਨਸ ਕੀ ਜਾਤ ਸਭੇ ਏਕੈ ਪਹਿਚਾਨ ਕੋ। ਸਾਰੀਆਂ ਈਰਖਾ ਨਫ਼ਰਤ ਦਵੈਸ਼ ਤੋਂ ਉੱਪਰ ਉੱਠ ਕੇ ਸੇਵਾ ਕਰੋ, ਵੱਧ ਤੋਂ ਵੱਧ ਸੇਵਾ ਸਿਮਰਨ ਕਰੋ। ਸਭ ਦਾ ਧੰਨਵਾਦ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਦੀ ਸੇਵਾ ਵੀ ਤੁਸੀਂ ਕਰ ਰਹੇ ਹੋ ਤੇ ਮੁਬਾਰਕਾਂ ਵੀ ਤੁਹਾਨੂੰ ਵਿਸਾਖੀ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਮੂਹ ਨਾਨਕ ਨਾਮ ਸੇਵਾ ਸੰਗਤਾਂ ਨੂੰ, ਜਿੱਥੇ ਵੀ ਕਿਤੇ ਵੀ ਸੰਗਤਾਂ ਗੁਰੂ ਨਾਨਕ ਨਾਮ ਸੰਗਤਾਂ ਬੈਠੀਆਂ ਨੇ, ਸਰਬੱਤ ਸੰਗਤ ਨੂੰ ਅੱਜ ਦੇ ਖਾਲਸਾ ਪੰਥ ਦੀ ਸਾਜਨਾ ਦਿਵਸ ਦੀ ਵਧਾਈ ਹੋਵੇ, ਕਿਉਂਕਿ ਗੁਰੂ ਮਹਾਰਾਜ ਸਾਹਿਬ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸਾਡੇ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਚੋਣ ਕਰਕੇ ਖਾਲਸਾ ਪੰਥ ਸਾਜਿਆ ਸੀ। ਸੋ ਅੱਜ ਉਸ ਪਾਵਨ ਧਰਤੀ 'ਤੇ, ਅਨੰਦਪੁਰ ਸਾਹਿਬ ਦੀ ਧਰਤੀ 'ਤੇ, ਜਿੱਥੇ ਰੌਣਕਾਂ ਲੱਗ ਰਹੀਆਂ ਨੇ, ਹਰ ਗੁਰਦੁਆਰਾ ਸਾਹਿਬ ਵਿਖੇ ਵਿਸਾਖੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਤੇ ਜਿੱਥੇ ਇਹ ਤਿਉਹਾਰ ਸਾਡੇ ਮਨਾਏ ਤਾਂ ਹੀ ਸਫਲ ਹੋ ਸਕਦੇ ਹਾਂ। ਅਸੀਂ ਗੁਰੂ ਘਰ ਜਾ ਕੇ ਸੇਵਾ ਕਰੀਏ, ਅੰਮ੍ਰਿਤ ਛਕੀਏ, ਗੁਰੂ ਦੇ ਲੜ ਲੱਗੀਏ। ਸੋ ਸਮੂਹ ਸੰਗਤਾਂ ਨੂੰ, ਗੁਰੂ ਨਾਨਕ ਲੇਵਾ ਸੰਗਤਾਂ ਨੂੰ ਅੱਜ ਦੇ ਇਸ ਸਮਾਗਮ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਆ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਗਮਜੀਤ ਸਿੰਘ ਹੈ ਜੀ।
ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋ, ਕੀ ਅੱਜ?
ਹਾਂਜੀ। ਅੱਜ ਵਿਸਾਖੀ।
ਅੱਛਾ, ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਜੀ।
ਓਕੇ, ਅੱਜ ਸੇਵਾ ਕਰ ਰਹੇ ਗੁਰਦੁਆਰਾ ਸਾਹਿਬ ਦੇ ਵਿੱਚ, ਠੀਕ ਹੈ।
ਹਾਂਜੀ।
ਹਰ ਰੋਜ਼ ਆਉਂਦੇ ਹੋ ਗੁਰਦੁਆਰਾ ਸਾਹਿਬ?
ਹਾਂਜੀ।
ਅੱਛਾ, ਸੇਵਾ ਪਹਿਲਾਂ ਵੀ ਕਰਦੇ ਹੋ?
ਹਾਂਜੀ, ਕਰਦੇ ਹਾਂ
ਅੱਛਾ, ਸੋ ਸੇਵਾ ਕਰਕੇ ਕੀ ਕੀ ਮਹਿ- ਮਹਿਸੂਸ ਹੁੰਦਾ ਹੋ ਰਿਹਾ?
ਜੀ। ਅੱਛਾ ਮਹਿਸੂਸ ਹੁੰਦਾ ਹੈ ਜੀ, ਗੁਰੂ ਨਾਲ ਲਾ- ਨਾਲ ਲੱਗਦੇ ਹਾਂ ਜੀ।
ਅੱਛਾ, ਠੀਕ ਹੈ। ਪਾਠ ਵੀ ਕਰਦੇ ਹੁੰਦੇ ਤੁਸੀਂ?
ਹਾਂਜੀ, ਕਰਦੇ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬੇਟਾ?
ਅਗਮਜੋਤ ਸਿੰਘ ਜੀ।
ਅੱਜ ਤੁਸੀਂ ਕਿੱਥੇ ਆਏ ਹੋ?
ਅੱਜ ਆਪਾਂ ਸ਼੍ਰੀ ਗੁਰੂ ਹਰਗੋਬਿੰਦਗੜ੍ਹ ਸਾਹਿਬ ਆਏ ਹਾਂ।
ਗੁਰਦੁਆਰਾ ਸਾਹਿਬ ਦੇ ਵਿੱਚ, ਹਰਗੋਬਿੰਦਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਕੁਰਾਲੀ।
ਹਾਂਜੀ। ਗੁਰਦੁਆਰਾ ਸਾਹਿਬ ਵਿੱਚ, ਹਾਂਜੀ, ਕੁਰਾਲੀ।
ਅੱਛਾ, ਕੀ ਹੈ ਅੱਜ ਇੱਥੇ?
ਅੱਜ ਵਿਸਾਖੀ ਹੈ।
ਵਿਸਾਖੀ ਆ, ਸੋ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਜੀ।
ਅੱਛਾ, ਤੇ ਗੁਰਦੁਆਰਾ ਸਾਹਿਬ ਪਹਿਲਾਂ ਵੀ ਆਉਂਦੇ ਹੋ ਤੁਸੀਂ?
ਹਾਂਜੀ, ਹਰ ਸੰਡੇ ਨੂੰ ਆਪਾਂ ਸੋਲਖੀਆਂ ਜਾਂਦੇ ਹਾਂ।
ਅੱਛਾ, ਸੋਲਖੀਆਂ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਮੱਥਾ ਟੇਕਦੇ ਆ ਉੱਥੇ ਹੈ।
ਹਾਂਜੀ, ਗੁਰਸ
ਸੋ ਅੱਜ ਕੀ ਹੋਇਆ ਸੀ ਵਿਸਾਖੀ ਵਾਲੇ ਦਿਨ ਪਤਾ?
ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਅ, ਸ- ਖਾਲਸਾ ਪੰਥ ਸਾਜਿਆ ਸੀ ਤੇ ਪੰਜ ਪਿਆਰਿਆਂ ਨੂੰ ਵੀ ਸਾਜਿਆ ਸੀ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਬਹੁਤ ਵਧੀਆ ਨੌਲੇਜ ਆ, ਸੋ ਬੱਚਿਆਂ ਨੂੰ ਇਸ ਤਰ੍ਹਾਂ ਦੀ ਨੌਲੇਜ ਦੇਣੀ ਚਾਹੀਦੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਕੀ ਨਾਮ ਹੈ ਬੇਟਾ?
ਗੁਰਸਿਮਰਤ ਕੌਰ।
ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋ, ਪਤਾ ਅੱਜ ਕੀ ਹੈ?
ਹਾਂਜੀ, ਵਿਸਾਖੀ ਦਾ ਦਿਨ।
ਕੀ? ਵਿਸਾਖੀ ਦਾ ਦਿਹਾੜਾ। ਸੋ ਤੁਸੀਂ ਮਤਲਬ ਕਿ ਇੱਥੇ ਸੇਵਾ ਵੀ ਕਰਦੇ ਸੀਗੇ?
ਹਾਂਜੀ।
ਕਾਹਦੀ ਸੇਵਾ ਕੀਤੀ ਤੁਸੀਂ?
ਗਲਾਸਾਂ ਦੀ।
ਗਲਾਸਾਂ ਦੀ। ਲੰਗਰ ਦੇ ਵਿੱਚ ਗਲਾਸ ਤੁਸੀਂ ਵਰਤਾਏ ਹੈ। ਗਲਾਸ ਕਾਹਦੇ ਲਈ ਵਰਤਾਏ ਆ ਤੁਸੀਂ?
ਪਾਣੀ ਪੀ।
ਪਾਣੀ ਪੀਣ ਲਈ। ਸੋ ਸੇਵਾ ਕਰਦੇ ਰਹਿੰਦੇ ਤੁਸੀਂ?
ਹਾਂਜੀ।
ਠੀਕ ਹੈ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਹ ਕੀ ਨਾਮ ਹੈ ਬੇਟਾ?
ਜਪਮਨ।
ਅੱਜ ਗੁਰਦੁਆਰਾ ਸਾਹਿਬ ਵਿੱਚ ਆਏ ਹੋ, ਪਤਾ ਕੀ ਹੈ ਅੱਜ?
ਹਾਂਜੀ। ਹਾਂਜੀ।
ਕੀ ਹੈ?
ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅ, ਅ, ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀਗਾ ਤੇ ਉਹਨਾਂ ਤੋਂ ਖੁਦ ਵੀ ਅੰਮ੍ਰਿਤ ਛਕਿਆ ਸੀਗਾ ਤੇ ਅੱਜ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ।
ਖਾਲਸਾ ਪੰਥ ਦੀ ਸਥਾਪਨਾ ਹੋਈ ਸੀ। ਸੋ ਤੁਹਾਨੂੰ ਇਹਦੀਆਂ ਬਹੁਤ ਬਹੁਤ ਵਧਾਈਆਂ Vaisakhi ਦੀਆਂ।
thank you.
ਤੇ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਹੋ?
ਹਾਂਜੀ।
ਅਹ ਕੋਈ ਸ਼ਬਦ ਆਉਂਦਾ ਤੁਹਾਨੂੰ?
ਹਾਂਜੀ।
ਦੋ ਬੋਲ ਸੁਣਾ ਦਿਓ, ਸੁਣਾਓ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਹ ਕੀ ਨਾਮ ਹੈ ਬੇਟਾ?
ਹਰਸ਼ਪ੍ਰੀਤ ਕੌਰ।
ਅਹ ਅੱਜ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਆਏ ਹੋ, ਸੇਵਾ ਕਰ ਰਹੇ ਹੋ ਲੰਗਰ ਦੀ, ਤੇ ਕੀ ਵਰਤਾ ਰਹੇ ਹੋ ਅੱਜ?
ਹਾਂਜੀ। ਹਾਂ ਹਾਂਜੀ। ਅ, ਪ੍ਰਸ਼ਾਦਾ, ਹਾਂਜੀ।
ਪ੍ਰਸ਼ਾਦਾ? ਓਕੇ। ਸੋ ਅੱਜ ਕੀ ਹੈ?
ਵਿਸਾਖੀ।
ਵਿਸਾਖੀ।
ਹਾਂਜੀ।
ਸੋ ਅੱਜ ਪ੍ਰਸ਼ਾਦਾ ਤੁਸੀਂ ਵੰਡ ਵੰਡ ਰਹੇ ਹੋ, ਠੀਕ।
ਹਾਂਜੀ।
ਸੋ ਪਹਿਲਾਂ ਵੀ ਸੇਵਾ ਕਰਦੇ ਤੁਸੀਂ?
ਹਾਂਜੀ।
ਕਿਵੇਂ ਲੱਗਦਾ ਸੇਵਾ ਕਰਕੇ?
ਬਹੁਤ ਅੱਛਾ।
ਬਹੁਤ ਅੱਛਾ ਲੱਗਦਾ।
ਹਾਂਜੀ।
ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬੇਟਾ?
ਜਸਗੀਤ।
ਅੱਜ ਵਿਸਾਖੀ ਹੈ, ਤੁਹਾਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ।
Thank you.
Okay. So Gurdwara ਸਾਹਿਬ ਦੇ ਵਿੱਚ ਆਏ ਹੋ ਤੁਸੀਂ, ਇੱਥੇ ਕੀਰਤਨ ਸੁਣਿਆ ਸੀ?
ਹਾਂਜੀ।
ਅੱਛਾ, ਕਦੋਂ ਆਏ ਸੀ? ਸਵੇਰੇ ਆ ਗਏ ਸੀਗੇ?
ਸਵੇਰੇ ਆਏ ਸੀਗੇ ਹੁਣ।
ਠੀਕ ਹੈ। ਇਹ, ਇਹ ਵਿਸਾਖੀ ਨੂੰ ਕੀ ਹੋਇਆ ਸੀ?
ਖਾਲਸਾ ਪੰਥ ਸਜਾਇਆ ਸੀ।
ਤੇ ਕਿਹਨਾਂ ਨੇ ਸਜਾਇਆ ਸੀ?
ਗੁਰੂ ਗੋਬਿੰਦ ਸਿੰਘ ਜੀ ਨੇ।
ਗੁਰੂ ਗੋਬਿੰਦ ਸਿੰਘ ਜੀ ਨੇ। ਸੋ ਖਾਲਸਾ ਪੰਥ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
Thank you.
Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬੇਟਾ?
ਗੁਰਆਸ਼ੀਸ਼ ਕੌਰ।
ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋ, ਪਤਾ ਅੱਜ ਕੀ ਹੈ?
ਅਮ ਵਿਸਾਖੀ ਹੈ।
ਵਿਸਾਖੀ ਹੈ। ਵਿਸਾਖੀ ਨੂੰ ਕੀ ਹੋਇਆ ਸੀ?
ਗੁ- ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਸਾਹਿਬ ਜਾ ਕੇ ਪੰਜ ਪਿਆਰਿਆਂ ਨੂੰ ਸਿੰਘ ਸਜਾਏ ਤੇ।
ਅੱਛਾ, ਇਹ ਕਿਹਨੇ ਦੱਸਿਆ ਤੁਹਾਨੂੰ?
ਇਹ ਮੈਂ ਅ, ਇੱਕ ਤਾਂ ਮੇਰੀ ਮੈਡਮ ਪੜ੍ਹਾਉਂਦੇ ਆ ਤੇ ਮੇਰੀ ਮੰਮਾ ਨੇ।
ਓਕੇ, ਤੁਹਾਨੂੰ ਮਤਲਬ ਕਿ ਮੰਮਾ ਵੀ ਦੱਸਦੀ ਹੈ ਤੇ ਮੈਡਮਾਂ ਵੀ। ਤੁਸੀਂ ਪੜ੍ਹਿਆ ਹੋਇਆ ਇਹ?
ਹਾਂਜੀ।
ਕਿਤਾਬ 'ਚ ਵੀ ਪੜ੍ਹਿਆ ਹੈ?
ਹਾਂਜੀ।
ਅੱਛਾ, ਕੀਰਤਨ ਸੁਣਿਆ ਸੀ ਅੱਜ?
ਹਾਂਜੀ।
ਸੇਵਾ ਵੀ ਕਰਦੇ ਹੁੰਦੇ ਗੁਰਦੁਆਰਾ ਸਾਹਿਬ ਦੇ?
ਹਾਂਜੀ।
ਓਕੇ, ਸੋ ਵਿਸਾਖੀ ਦੀਆਂ ਤੁਹਾਨੂੰ ਵਧਾਈਆਂ ਫਿਰ।
ਤੁਹਾਨੂੰ ਵੀ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋ, ਅੱਜ ਵਿਸਾਖੀ ਹੈ, ਪਤਾ?
ਹਾਂਜੀ।
ਅੱਛਾ, ਸੇਵਾ ਕੀਤੀ ਸੀ ਤੁਸੀਂ?
ਕਰਨੀ ਆ ਜੇ।
ਕਰਨੀ ਆ ਜੇ। ਅੱਛਾ, ਹੁਣ ਤੁਸੀਂ ਸੇਵਾ ਕਰੋਗੇ, ਕੀ ਵਰਤਾਉਂਗੇ ਕੁਛ? ਜੀ। ਅਹ ਵਿਸਾਖੀ ਦੀਆਂ ਤੁਹਾਨੂੰ ਵਧਾਈਆਂ।
ਤੁਹਾਨੂੰ ਵੀ।
ਅਹ ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਆਪਣਾ ਸ਼ੁਭ ਨਾਮ ਕੀ ਹੈ?
ਹਾਂਜੀ, ਹਰ ਮੇਰਾ ਹਰਵਿੰਦਰ ਸਿੰਘ ਹੈ ਜੀ। ਵਿਸਾਖੀ ਦੀਆਂ ਬਹੁਤ ਤੁਹਾਨੂੰ ਵੀ ਮੁਬਾਰਕ ਹੈ ਜੀ। ਬਹੁਤ ਖੁਸ਼ੀ ਹੈ ਜੀ ਵਿਸਾਖੀ ਦੀ।
ਜੀ।
ਕੋਈ ਕਣਕ ਵੱਢਦਾ ਜੀ, ਕੋਈ ਕੁਛ ਕਰਦਾ ਜੀ। ਵਿਸਾਖੀ ਦੇ ਦਿਨ ਅੱਜ ਲੰਗਰ ਚੱਲ ਰਿਹਾ ਜੀ ਮਾਰੋ ਮਾਰ। ਮਾਲਕ ਦੀ ਕਿਰਪਾ ਗੱਲ ਬਹੁਤ ਵਧੀਆ ਜੀ। ਸੰਗਤ ਆਉਂਦੀ ਆ, ਦੂਰੋਂ ਦੂਰੋਂ ਆਉਂਦੀ ਹੈ ਜੀ। ਆਹੀ ਸਾਨੂੰ ਬਹੁਤ ਹੈ ਜੀ ਵੀ ਗੁਰਦੁਆਰੇ ਵਿੱਚ ਸੰਗਤ ਜੁੜੀ ਰਹੇ। ਮਾਲਕ ਦੀ ਕਿਰਪਾ ਗੱਲ ਬਹੁਤ ਦੁਨੀਆ ਦੂਰ ਤੇ ਆਉਂਦੀ ਹੈ ਜੀ, ਲੰਗਰ ਛਕਦੀ ਹੈ ਜੀ। ਕਦੇ ਕਾਸੀ ਚੀਜ਼ ਦੀ ਇੱਕ ਘਾਟ ਨਹੀਂ ਹੁੰਦੀ ਜੀ ਉਰੇ। ਮਾਲਕ ਦੀ ਆਹੀ ਕਿਰਪਾ ਜੀ।
ਕਿਰਪਾ ਹੈ ਜੀ।
ਹਾਂ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।